ਆ, ਜੀ ਸਰ, ਅੱਜ VOTING ਹੋਈ ਆ, ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਕੀ ਲੱਗਦਾ ਤੁਹਾਨੂੰ, ਵੋਟਾਂ ਸ਼ਾਂਤਮਈ ਅ, ਤਰੀਕੇ ਨਾਲ ਪਈਆਂ, ਕੀ ਅ, ਕੀ ਕਹਿਣਾ ਚਾਹੋਗੇ?
ਬਿਲਕੁਲ ਗੁਰਦੀਪ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ, ਤੁਸੀਂ ਵਿਸ਼ੇਸ਼ ਤੌਰ ਤੇ ਇਸ ਟਾਈਮ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਤੁਰੰਤ ਤੁਸੀਂ ਇਸ ਚੀਜ਼ ਨੂੰ ਕਵਰ ਕਰ ਰਹੇ ਹੋ। ਔਰ ਵਾਕਈ ਇੱਕ ਦੋ ਛੋਟੇ ਛੋਟੇ ਘਟਨਾਵਾਂ ਤੋਂ ਇਲਾਵਾ ਬਾਕੀ ਪੂਰੇ ਹਲਕੇ ਵਿੱਚ ਅੱਜ ਬਹੁਤ ਹੀ ਸ਼ਾਂਤੀਪੂਰਵਕ ਜੋ ਵੋਟਾਂ ਦਾ ਰੁਝਾਨ ਸੀ ਨੇਪਰੇ ਚੜ੍ਹਿਆ। ਔਰ ਮੈਂ ਹਲਕਾ ਡੇਰਾ ਬਾਬਾ ਨਾਨਕ ਦੇ ਵੋਟਰਾਂ ਔਰ ਸਪੋਰਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਬੜੀ ਅਮਨ ਸ਼ਾਂਤੀ ਨਾਲ ਉਹਨਾਂ ਨੇ ਆਪਣੀ ਵੋਟ ਦਾ ਜੋ ਸੂਝ-ਬੂਝ ਨਾਲ ਜੋ ਅੱਜ ਵੋਟ ਦਾ ਜੋ ਮਤ ਦਾ ਜੋ ਇਸਤੇਮਾਲ ਕੀਤਾ, ਜੋ ਉਹ ਵਧੀਆ ਇੱਕ ਚੰਗਾ ਸੁਨੇਹਾ ਦੇ ਕੇ ਲੁਕਾਈ ਨੂੰ ਜਾ ਰਹੇ ਨੇ। ਔਰ ਦੋ ਦਿਨਾਂ ਬਾਅਦ ਇਹਦਾ ਰਿਜ਼ਲਟ ਵੀ ਆ ਤੇਈ ਤਰੀਕ ਨੂੰ, ਔਰ ਉਤਸ਼ਾਹ ਹਰ ਇੱਕ ਦੇ ਮਨ 'ਚ, ਜੋ ਕੈਂਡੀਡੇਟਸ ਨੇ ਉਹਨਾਂ ਉਹਨਾਂ ਦੇ ਦਿਲਾਂ 'ਚ ਵੀ ਇੱਕ ਬਹੁਤ ਉਤਸ਼ਾਹ ਹੈ। ਔਰ ਬੜਾ ਵਧੀਆ ਅੱਜ ਇੱਕ ਨਾ ਮੈਨੂੰ ਲੱਗਾ ਹੈ ਕਿ ਲਗਭਗ ਇੰਨੀ ਮਤਲਬ ਮੌਸਮ ਵੀ ਥੋੜ੍ਹਾ ਚਲੋ ਬਦਲਾਵ ਇੱਕਦਮ ਆਇਆ ਸੀ, ਪਰ ਫਿਰ ਵੀ ਸੱਠ ਪਰਸੈਂਟ ਲਗਭਗ VOTING ਡੇਰਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਈ ਆ। ਸੋ ਉਹਦੇ ਬਾਵਜੂਦ ਵੀ ਲੋਕਾਂ ਨੇ ਬੜਾ ਉਤਸ਼ਾਹ ਅੱਜ ਜਤਾਇਆ ਔਰ ਅਮਨ ਸ਼ਾਂਤੀ ਨਾਲ ਇਹ ਵੋਟਾਂ।
ਕਿਤੇ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਅੱਜ ਹਾਂ ਇੱਕ ਦੋ ਕੁਛ ਜਗ੍ਹਾ ਤੇ ਜਿੱਦਾਂ ਪਾਰਟੀ ਦੇ ਜੋ ਮੇਜਰ ਪਾਰਟੀ ਦੇ ਕੈਂਡੀਡੇਟਸ ਆਪਸ ਵਿੱਚ ਉਲਝਦੇ ਦਿਖੇ ਨੇ, ਪਰ ਮੈਂ ਸੋਚਦਾ ਕਿ ਸਾਡੇ ਜਿਹੜੇ ਡਿਸਟ੍ਰਿਕਟ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਸਾਹਿਬ ਨੇ, ਉਹਨਾਂ ਨੇ ਬੜੇ ਆਪਣੀ ਸੂਝ-ਬੂਝ ਦੇ ਨਾਲ ਇਸ ਇਹਨੂੰ ਇੱਥੇ ਅਮਨ ਸ਼ਾਂਤੀ ਬਣਾਈ ਰੱਖੀ ਹੈ ਔਰ ਲੋਕਾਂ ਨੂੰ ਅਪੀਲ ਵੀ ਕੀਤੀ ਸੀ, ਔਰ ਬਹੁਤ ਵਧੀਆ ਢੰਗ ਦੇ ਨਾਲ ਇਹ ਜੋ ਜਿਮਨੀ ਚੋਣ ਹੈ ਉਹ ਨੇਪਰੇ ਚੜ੍ਹਾਈ ਹੈ। ਸੋ ਮੈਂ ਦੁਬਾਰਾ ਤੋਂ ਪੂਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਆਪਣੇ ਜੋ ਸਾਡੇ ਪੋਲਿੰਗ ਸਟਾਫ ਸੀ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਤਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਬਹੁਤ ਵਧੀਆ ਹੋਰ ਇੱਕ ਲੋਕਾਂ ਦੇ ਲਈ ਇੱਕ ਪੋਜ਼ੀਟਿਵ ਮੈਸੇਜ ਆਏ, ਤਾਂ ਕਿ ਲੋਕ ਜਿਹੜਾ ਮਤਦਾਨ ਹੈ ਇਹ ਵੱਧ ਤੋਂ ਵੱਧ ਇਹ VOTING ਦੇ ਵਿੱਚ ਆਪਣਾ ਯੋਗਦਾਨ ਪਾਉਣ। ਔਰ ਇਹਦੇ ਨਾਲ ਹੀ ਮੈਂ ਹਲਕਾ ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਜੋ ਵੀ ਜੋ ਵੋਟਰ ਸਪੋਰਟਰਾਂ ਨੇ ਜਿਹਨੂੰ ਵੀ ਆਪਣਾ ਇੱਕ ਕਹਿ ਸਕਦੇ ਹਾਂ ਕਿ ਲੋਕਾਂ ਦੇ ਦੁਆਰਾ ਚੁਣਿਆ ਜਾਣਾ ਇੱਕ ਨੁਮਾਇੰਦਾ, ਜੋ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਨਾ, ਉਹ ਲੋਕਾਂ ਨੇ ਬੜੀ ਸੂਝ ਸਮਝ ਦੇ ਨਾਲ ਹੀ ਉਹਨੂੰ ਵੋਟ ਪਾ ਕੇ ਹਲਕਾ ਡੇਰਾ ਬਾਬਾ ਨਾਨਕ ਦਾ ਐਮਐਲਏ ਬਣਾਉਣਗੇ। ਔਰ ਬੜੀ ਵਧੀਆ ਗੱਲ ਹੈ ਕਿ ਜੇ ਨੌਜਵਾਨ ਪੀੜ੍ਹੀ ਆਉਣ ਵਾਲੇ ਸਮੇਂ 'ਚ ਅਗਾਂਹ ਵਧੂ ਸੋਚ ਦੇ ਨਾਲ ਅੱਗੇ ਵਧੇ, ਤਾਂ ਮੈਨੂੰ ਲੱਗਦਾ ਹੈ ਕਿ ਰੰਗਲਾ ਪੰਜਾਬ, ਜੋ ਵਾਕਈ ਇੱਕ ਰੰਗਲਾ ਪੰਜਾਬ ਦੀ ਆਪਾਂ ਇੱਕ ਮਤਲਬ ਸੋਚ ਲੈ ਕੇ ਚੱਲੇ ਹਾਂ, ਉਹ ਬਣਦਿਆਂ ਕੋਈ ਦੇਰ ਨਹੀਂ ਲੱਗੇਗੀ। ਸੋ ਮੈਂ ਫਿਰ ਤੋਂ ਸਾਰੇ ਹਲਕਾ ਡੇਰਾ ਬਾਬਾ ਨਾਨਕ ਵਾਸੀਆਂ ਦਾ, ਵੋਟਰ ਸਪੋਰਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।